ਹਾਂਜੀ, ਸਾਰੇ ਵੀਰਾਂ ਨੂੰ, ਭੈਣਾਂ ਨੂੰ ਸਾਡੇ ਵੱਲੋਂ, ਇਸ ਨਵੇਂ ਚੈਨਲ ਵੱਲੋਂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। live ਹੋਏ ਆ ਤੇ ਮੈਂ ਧੰਨਵਾਦ ਕਰਦਾ ਵਾਂ ਸਾਰੇ ਭੈਣ ਭਰਾਵਾਂ ਦਾ ਕਿ ਇਸ ਚੈਨਲ ਨੂੰ ਵੀ ਆਪਣਾ ਬਹੁਤ ਪਿਆਰ ਦੇ ਰਹੇ ਆ। ਇਸ ਚੈਨਲ ਦੇ ਉੱਪਰ ਕੱਲ੍ਹ ਆਪਣਾ ਕੋਈ ਮਹੀਨੇ ਦੇ ਵਿੱਚ ਵਿੱਚ 5000 ਫਾਲੋਅਰ ਹੋ ਗਿਆ ਤੇ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਮੈਂ, ਮੇਰਾ ਭਰਾ ਸਿੱਪੀ, ਨਾਲ ਮੇਰੇ ਆਕਾਸ਼, ਅਸੀਂ ਆ ਰਹੇ ਹਾਂ ਮੰਡ ਏਰੀਏ ਚੋਂ, ਜਿੱਥੇ ਪਾਣੀ ਦੇ ਕਰਕੇ ਝੋਨੇ ਕਾਫੀ ਖਰਾਬ ਹੋਏ ਸੀਗੇ। ਅਸੀਂ ਉੱਥੋਂ ਆ ਰਹੇ ਹਾਂ ਤੇ ਇਸ ਟਾਈਮ ਅਸੀਂ ਪਹੁੰਚ ਗਏ ਹਾਂ ਰਾਣੀ ਵਾਲਾ, ਲੰਘ ਆਏ ਹਾਂ, ਜਿੱਥੇ ਉਹ ਕਿਹੜੇ ਗਾਇਕ ਦੇ ਨਾਨਕੇ ਉੱਥੇ? ਪ੍ਰੇਮ ਢਿੱਲੋਂ ਦੇ ਨਾਨਕੇ ਰਾਣੀ ਵਾਲਾ ਹੁਣੇ ਲੰਘ ਕੇ ਆਏ ਹਾਂ ਤੇ ਅਗਲੇ ਬੰਨੇ ਆ ਗਿਆ ਚੋਹਲਾ ਸਾਹਿਬ, ਭਾਈ ਨਿਰਮਲ ਸਿੰਘ ਚੋਹਲੇ ਦਾ ਪਿੰਡ, ਠੀਕ ਹੈ ਜੀ। ਗਦਰੀ ਬਾਬਾ, ਗਦਰੀ ਬਾਬੇ ਸੀਗੇ, ਉਹਨਾਂ ਦਾ ਪਿੰਡ, ਠੀਕ ਹੈ ਜੀ। ਆਹ ਵੀ ਗਦਰੀ ਬਾਬਿਆਂ ਦੀ ਇੱਥੇ ਬਣੀ ਵੀ ਹੋਣੀ ਆ, ਯਾਦਗਾਰ ਵੀ ਬਣੀ ਹੋਣੀ ਆ, ਮੈਂ ਤੁਹਾਨੂੰ ਦਿਖਾਉਣਾ ਵਾਂ। ਤੇ ਇਹ ਅਸੀਂ ਆ ਗਏ ਹਾਂ ਸੁਖਮਨ ਚੋਹਲੇ ਦੇ ਪਿੰਡ ਵੀਰ ਦੇ, ਅਰਸ਼ ਚੋਹਲੇ ਵੀਰ ਦੇ ਪਿੰਡ। ਤੇ ਆਹ ਤੁਹਾਨੂੰ ਮੈਂ ਫਰੰਟ ਕੈਮਰਾ ਇਸ ਕਰਕੇ ਔਨ ਕੀਤਾ ਕਿ ਇੱਥੇ ਯਾਦਗਾਰ ਵੀ ਬਣੀ ਆ। ਆਕਾਸ਼, ਹੌਲੀ ਹੌਲੀ ਚਲਾਈਂ। ਇੱਥੇ ਆ ਇੱਧਰ ਆ ਅਜਾਇਬ ਘਰ ਆ, ਇਹ ਆ ਬਾਬਿਆਂ ਦਾ, ਗਦਰੀ ਬਾਬਿਆਂ ਦਾ ਅਜਾਇਬ ਘਰ ਬਣਿਆ ਵਾ। ਤੇ ਹਾਂਜੀ, ਬਿਜਲੀ ਘਰ ਦੇ ਸਾਹਮਣੇ। ਤੇ ਪਾਣੀ ਦੇ ਹਾਲਾਤ ਦੀ ਵੀਡੀਓ ਜਿਹੜੀ ਆ, ਉਹ ਅਸੀਂ ਆਪਣੇ ਇਸ ਚੈਨਲ ਦੇ ਉੱਪਰ ਪਾ ਦੇਣੀ ਆ। ਜਸਬੀਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸਿਓ ਮੇਰੇ ਨਾਲ ਇਸ ਚੈਨਲ ਦੇ ਉੱਪਰ ਜਿਹੜੇ ਵੀਰ ਵਾ, ਕੌਣ ਕਿੱਥੋਂ ਕਿੱਥੋਂ ਜੁੜੇ ਆ, ਕਿਹੜਾ ਕਿਹੜਾ ਵੀਰਾਂ ਦਾ ਪਿੰਡ ਵਾ, ਦੱਸਿਓ ਜਰੂਰ ਮੈਨੂੰ, ਠੀਕ ਹੈ ਜੀ। ਅੱਠ ਭੈਣ ਭਰਾ ਜੁੜ ਗਏ ਨਾਲ ਮੇਰੇ। ਤੇ ਇਸ ਚੈਨਲ ਨੂੰ ਵੀ ਤੁਸੀਂ, ਜਿਵੇਂ ਸੇਵਾ ਦਾ ਚੈਨਲ ਆਪਣਾ, ਉਹਦੇ ਤੇ ਪਿਆਰ ਦਿੱਤਾ, ਇਸ ਚੈਨਲ ਨੂੰ ਵੀ ਉੱਦਾਂ ਹੀ ਪਿਆਰ ਦਿਓ। ਫਿਲਹਾਲ ਤੇ ਬਹੁਤ ਸੰਗਤ ਸਪੋਰਟ ਕਰ ਰਹੀ ਆ। ਤੇ ਇਹਦੇ ਤੇ ਆਪਾਂ ਨੂੰ ਸੰਗਤ ਦੀ ਜੋ ਵੀ, ਮੈਂ ਤੁਹਾਨੂੰ ਅੱਗੇ ਵੀ ਦੱਸਦਾ ਨਾ, ਜੋ ਵੀ ਆਪਾਂ ਨੂੰ ਇਹਦੇ ਤੋਂ ਕੋਈ ਚੈਨਲ ਤੋਂ ਅਰਨਿੰਗ ਆਊਗੀ, ਉਹ ਤੁਹਾਨੂੰ ਵਿਖਾ ਕੇ ਵੀ ਇਸ ਮਹੀਨੇ ਇੰਨੀ ਅਰਨਿੰਗ ਆਈ ਹੈ ਤੇ ਉਹ ਆਪਾਂ ਕਿਸੇ ਭੈਣ ਭਰਾ ਦੀ ਹੈਲਪ ਕਰਿਆ ਕਰਾਂਗੇ ਜੀ। ਤੇ ਘਰੋਂ ਕੀ ਮੈਸੇਜ ਆ ਗਿਆ? ਪ੍ਰਭ ਦਾ ਮੈਸੇਜ ਹੋਣਾ ਕੋਈ। ਇੱਕ ਮਿੰਟ ਸੰਗਤ ਜੀ, ਕੋਈ ਘਰੋਂ ਮੈਸੇਜ ਆਇਆ ਵਾ, ਮੈਨੂੰ ਇੱਕ ਮਿੰਟ ਰੀਡ ਕਰ ਲੈਣ ਦਿਓ। ਕਈ ਵਾਰੀ ਕੋਈ ਘਰੋਂ ਕੋਈ ਜ਼ਰੂਰੀ ਗੱਲ ਹੁੰਦੀ ਆ। ਆਹ ਕੀ ਆ ਗਿਆ ਘਰੋਂ? ਸੌਦਾ, ਆਸ਼ਰਮ ਦਾ ਸੌਦਾ।
ਜ਼ਰੂਰੀ ਹੈ।
ਠੀਕ ਹੈ ਜੀ, ਆਸ਼ਰਮ ਦੇ ਸੌਦੇ ਦੀ ਪਰਚੀ ਆਈ ਹੈ ਜੀ।
ਆਹ ਸੌਦਾ ਲਿਆਉਣਾ ਵਾ, ਗਿੰਦਰ ਨੇ ਪਰਚੀ।
ਆ ਵੇਖੋ, ਆਸ਼ਰਮ ਦਾ ਜਿਹੜਾ ਖਰਚੇ ਆ, ਕਿੰਨੇ ਸੌਦੇ ਜਿਹੜੇ ਲਿਖਤੇ ਆ, ਆਸ਼ਰਮ ਦੇ ਸੌਦੇ ਆ ਜੀ। ਚਲੋ ਜੀ, ਪਰਚੀ ਸਵੇਰੇ ਪਾਵਾਂਗੇ ਆਪਾਂ। ਕੋਈ ਭੈਣ ਭਰਾ ਮਦਦ ਕਰ ਸਕਦਾ ਹੈ ਤੇ ਜਰੂਰ ਸਪੋਰਟ ਕਰਿਓ। ਤੇ ਵੀਰ ਦੱਸ ਰਿਹਾ ਵਾ ਗੁਰੂ ਹਰਸਹਾਏ ਫਿਰੋਜ਼ਪੁਰ ਤੋਂ। ਓਕੇ, ਓਕੇ ਵੀਰ ਜੀ, ਧੰਨਵਾਦ, ਧੰਨਵਾਦ। ਪ੍ਰਿੰਸ ਆਜ਼ਾਦ, ਠੀਕ ਹੈ ਜੀ, ਬਾਰਡਰ ਬੈਲਟ। ਤੇ ਅੱਗੇ ਵੀਰ ਦੱਸ ਰਿਹਾ ਵਾ ਹਰਜੀਤ ਸਿੰਘ ਜੋਤੀ ਸ਼ਾਹ ਤੋਂ ਜੀ।
ਅੱਜ ਸੰਗਤ ਜੀ, ਮੇਰੀ ਸਿਸਟਰ ਆਈ ਸੀਗੀ, ਰੱਖੜੀ ਬੰਨ੍ਹਣ ਆਈ ਸੀ ਤੇ ਮੈਨੂੰ ਸਪੈਸ਼ਲ ਕਹਿੰਦੀ ਕਿ ਵੀਰੇ, ਜਿਹੜਾ ਤੇਰਾ ਆਹ ਦੰਦ ਵਾ ਨਾ, ਆਹ ਦੰਦ ਹਨਾ, ਜਦੋਂ ਤੂੰ ਲਾਈਵ ਹੋਣਾ ਸਪੈਸ਼ਲ ਤੇ ਇਹ ਤੇਰਾ ਦੰਦ ਬਹੁਤ ਜ਼ਿਆਦਾ ਭੈੜਾ ਲੱਗਦਾ ਵਾ ਹਨਾ, ਕਿਉਂਕਿ ਇਹ ਦੰਦ ਸੰਗਤ ਜੀ ਜਦੋਂ ਮੈਂ ਛੋਟਾ ਸੀਗਾ ਉਹ ਟੁੱਟ ਗਿਆ ਸੀ ਆਹ ਦੰਦ। ਉਸ ਤੋਂ ਬਾਅਦ ਦੋਧੀ ਦੰਦ ਟੁੱਟਣ ਤੋਂ ਬਾਅਦ ਇਹ ਜਿਹੜਾ ਦੂਜਾ ਦੰਦ ਆਉਂਦਾ ਵਾ, ਸੈਣੇ ਵਾਲਾ ਦੰਦ, ਉਹ ਆਇਆ ਹੀ ਨਹੀਂ। ਰੱਬ ਨੂੰ ਸ਼ਾਇਦ ਚੇਤਾ ਭੁੱਲ ਗਿਆ ਵੀ ਦੰਦ ਵੀ, ਇਹ ਵੀ ਜੱਗੀ ਵੀਰ ਨੂੰ ਵੀ ਦੰਦ ਦੇਣਾ ਸੀ ਤੇ ਉਹ ਦੰਦ ਉੱਗਿਆ ਨਹੀਂ ਹਨਾ ਜੀ।
ਮਿਸਅੰਡਰਸਟੈਂਡਿੰਗ ਹੋ ਗਿਆ।
ਤੇ ਹੁਣ ਕੀ ਆ ਕਿ ਹੁਣ ਦੰਦ ਲਵਾਉਣ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆ। ਇੱਕ ਵੀਰ ਦਾ ਸਪੈਸ਼ਲ ਮੈਨੂੰ ਫੋਨ ਵੀ ਆਇਆ ਸੀਗਾ ਇੱਧਰਲੀ ਸਾਈਡ ਤੋਂ, ਅਜਨਾਲਾ ਸਾਈਡ ਤੋਂ, ਵੀ ਉਹ ਕਹਿੰਦਾ ਵੀਰੇ ਵੀ ਮੈਂ ਡਾਕਟਰ ਹੀ ਹਾਂ, ਡੈਂਟਿਸਟ ਹਾਂ ਤੇ ਮੈਂ ਤੁਹਾਡੀ ਹੈਲਪ ਮਤਲਬ ਕਿ ਫ੍ਰੀ 'ਚ ਦੰਦ ਲਾਉਣਾ ਚਾਹੁੰਦਾ ਵਾਂ ਹਨਾ। ਤੇ ਚਲੋ ਮੈਂ ਧੰਨਵਾਦ ਕਰਦਾ ਉਸ ਵੀਰ ਦਾ ਵੀ। ਪਰ ਸੰਗਤ ਜੀ, ਮੈਂ ਦੰਦ ਇਸ ਕਰਕੇ ਨਹੀਂ ਲਵਾ ਰਿਹਾ ਕਿ ਇਸ ਦੰਦ ਨੂੰ ਕੋਈ ਸਪੋਰਟ ਨਹੀਂ ਹੈਗੀ ਆਹ ਦੰਦ ਨੂੰ ਹਨਾ। ਹੁਣ ਕਈਆਂ ਵੀਰਾਂ ਨੇ ਆਖਣਾ ਵੀਰ ਦੰਦ ਵਿਖਾਉਣ ਲੱਗ ਪਿਆ ਆਪਣਾ, ਪਰ ਵੈਸੇ ਆਪਣੇ ਭੈਣ ਭਰਾਵਾਂ ਨਾਲ ਆਪਾਂ ਆਪਣੀਆਂ ਹਨਾ ਗੱਲਾਂ ਕਰ ਸਕਦੇ ਹਾਂ। ਵੀ ਮੈਂ ਸੁਜੈਸ਼ਨ ਹੀ ਲੈਣੀ ਚਾਹੁੰਦਾ ਵਾਂ ਆਪਣੇ ਭੈਣ ਭਰਾਵਾਂ ਦੀ। ਇੱਧਰ ਨੂੰ ਮੋੜ, ਇੱਧਰ ਨੂੰ, ਇੱਧਰ ਨੂੰ। ਉਹ ਨਹੀਂ ਸੱਚ, ਉਹਨੂੰ ਜਾਣਾ ਆਪਾਂ, ਸੱਚ ਆਉਂਦੀ ਉਹ ਇਸ ਰੋਡ ਥਾਣੀ ਜਾਣਾ ਆਪਾਂ।
ਮੈਂ ਵੀ ਉਹੀ ਕਰਨਾ।
ਠੀਕ ਹੈ ਜੀ, ਸੁਜੈਸ਼ਨ ਹੀ ਲੈਣਾ ਚਾਹੁੰਦਾ ਵਾਂ ਕਿਉਂਕਿ ਸੰਗਤ ਜੀ ਉਹਨਾਂ ਨੇ ਆਹ ਦੰਦ ਜਿਹੜਾ ਮੇਰਾ ਇਹਨੂੰ ਵੀ ਭੋਰ ਦੇਣਾ ਤੇ ਇਹਨੂੰ ਵੀ ਭੋਰ ਦੇਣਾ, ਇਹਨਾਂ ਦੋਵਾਂ ਦੰਦਾਂ ਦੇ ਉੱਪਰ ਮਤਲਬ ਕਿ ਜਿਵੇਂ ਆਹ ਤਿੰਨ ਦੰਦ ਹੁੰਦੇ ਨਾ, ਆਹ ਵਿਚਲਾ ਦੰਦ ਹੈਗਾ ਨਹੀਂ ਆ। ਹੁਣ ਜਿਹੜਾ ਆਹ ਦੰਦ ਵਾ ਇਹਨੂੰ ਵੀ ਤਿੱਖਾ ਕਰਕੇ ਇਹਦੇ ਉੱਪਰ ਕੈਪ ਚੜਾ ਦੇਣਾ, ਜਿਹੜਾ ਆਹ ਦੰਦ ਇਹਨੂੰ ਵੀ ਤਿੱਖਾ ਕਰਕੇ ਕੈਪ ਚੜਾ ਦੇਣਾ ਤੇ ਵਿਚਕਾਰ ਦੰਦ ਉੱਦਾਂ ਖਿਲਾਰਨਗੇ। ਪਰ ਕੀ ਆ ਕਿ ਫਿਰ ਮੇਰੇ ਸਾਈਡ ਵਾਲੇ ਦੋਵੇਂ ਦੰਦ ਆ, ਮੈਂ ਸੋਚ ਰਿਹਾ ਵੀ ਉਹ ਵੀ ਕਮਜ਼ੋਰ ਹੋ ਜਾਣੇ ਆ। ਠੀਕ ਹੈ ਜੀ, ਤੇ ਤਿੰਨ ਦੰਦ ਲਗਾਤਾਰ ਕਮਜ਼ੋਰ ਹੋ ਜਾਣੇ ਆ ਤੇ ਜਿਹੜਾ ਉਤਲਾ ਚੌਥਾ ਦੰਦ ਵਾ, ਇਹ ਤਾਂ ਅੱਗੇ ਮੇਰਾ ਪੀਜੀਆਈ ਜਦੋਂ ਹਸਪੀਟਲ ਮੈਂ ਐਡਮਿਟ ਸੀਗਾ ਇਹ ਟੁੱਟ ਗਿਆ ਸੀਗਾ। ਫਿਰ ਮੇਰੇ ਤਿੰਨ ਦੰਦ ਤੇ ਚੌਥਾ ਇਹ ਦੰਦ, ਚਾਰ ਦੰਦ ਮੇਰੇ ਆਰਟੀਫਿਸ਼ੀਅਲ ਹੋ ਜਾਣੇ ਆ। ਤੇ ਹਜੇ ਉਮਰ ਮੇਰੀ ਬਹੁਤ ਮਤਲਬ ਕਿ ਯੰਗ ਹੀ ਹੈ, ਹਜੇ ਤਾਂ ਮੈਂ ਛੋਟਾ ਜਿਹਾ ਬੱਚਾ ਵਾਂ। ਤੇ ਦੱਸਿਓ ਭਲਾ ਮੇਰੀ ਏਜ ਕਿੰਨੀ ਹੋ ਗਈ, ਗੈਸ ਕਰਿਓ ਭਲਾ।
ਓਨਲੀ 30। ਮੈਂ ਦੱਸਾਂ?
ਝੁੱਡੀਆਂ ਝਾੜੀਆਂ ਤੋਂ। ਤੂੰ ਨਹੀਂ ਦੱਸਣਾ ਭਰਾਵਾ, ਤੂੰ ਤੇ ਸਰਟੀਫਿਕੇਟ ਵੇਖਿਆ ਮੇਰਾ, ਝੁੱਡੀਆਂ ਝਾੜੀਆਂ ਤੋਂ ਕਿੰਨਾ ਕੁ ਲੱਗਦਾ ਮੈਂ। ਤੇ ਸੋ ਸੰਗਤ ਜੀ, ਇਸ ਕਰਕੇ ਮੈਂ ਦੰਦ ਨਹੀਂ ਲਵਾ ਰਿਹਾ ਵੀ ਹੁਣ ਤੇ ਇੱਕ ਨਕਲੀ ਆ ਤੇ ਇੱਕ ਚੱਲ ਟੁੱਟਾ ਵਾ, ਦੋ ਆ, ਫਿਰ ਚਾਰ ਦੰਦ ਆਰਟੀਫਿਸ਼ੀਅਲ ਹੋ ਜਾਣੇ ਆ ਜੀ।
ਤੇ ਜਿਹਨੇ ਸਹੀ ਗੈਸ ਕੀਤਾ ਉਹਦਾ?
ਸਤਕਾਰ ਹੈ।
ਜਿਹਨੇ ਸਹੀ ਗੈਸ ਕੀਤਾ ਫੇਰ?
ਜਿਹਨੇ ਸਹੀ ਗੈਸ ਕੀਤਾ ਉਹਦਾ, ਜਿਹਨੇ ਮੇਰੀ ਉਮਰ ਸਹੀ ਦੱਸੀ ਨਾ, ਉਹਦਾ ਕਮੈਂਟ ਮੈਂ ਪਿੰਨ ਕਰੂੰਗਾ।
ਮੈਂ ਕਰ ਦਿੰਦਾ ਹੁਣੇ।
ਠੀਕ ਹੈ, ਤੂੰ ਨਹੀਂ ਦੱਸਣੀ। ਠੀਕ ਹੈ ਜੀ।
ਤੁਸੀਂ ਕਿਹਾ ਪਿੰਨ ਕਰ, ਤੁਸੀਂ ਐ ਥੋੜੀ ਕਿਹਾ ਕਿਸੇ ਕੋ।
ਤੇ ਇਸ ਟਾਈਮ ਮੈਂ ਹੋ ਗਿਆ ਵਾਂ, ਇਸ ਸਾਲ ਦਾ ਮੇਰਾ ਜਨਮ ਸੀਗਾ ਤੇ ਆਹ ਸਾਲ 25 ਆ ਗਿਆ ਵਾ ਤੇ ਠੀਕ ਆ ਜੀ, ਠੀਕ ਹੈ ਜੀ। ਜਿਹਨੇ ਮੇਰੀ ਗੈਸ ਉਮਰ ਸਹੀ ਦੱਸੀ ਉਹਨੂੰ ਮੈਂ ਉਹਦਾ ਕਮੈਂਟ ਪਿੰਨ ਕਰੂੰਗਾ।
ਮੈਨੂੰ ਪੁੱਛ ਲਿਓ ਮੈਸੇਜ ਕਰਕੇ।
ਵੀਰ ਦਾ 35 ਕਹੀ ਆ, ਵੀਰ 35 ਸਾਲ ਨਹੀਂ ਆ, wrong, you are totally wrong. ਚੁੱਪ, ਤੂੰ ਨਹੀਂ ਬੋਲਣਾ, ਤੂੰ ਨਹੀਂ ਬੋਲਣਾ।
ਨਹੀਂ ਮੈਂ ਕਿਹਾ ਤਾਂ ਨਹੀਂ ਆ।
ਠੀਕ ਹੈ ਜੀ, ਮੈਂ ਵੀਰ ਜੀ ਪੂਰਾ
ਅਜੇ ਨਹੀਂ ਦੱਸਣਾ, ਅਜੇ ਨਹੀਂ ਦੱਸਣਾ, ਨਹੀਂ ਦੱਸਣਾ, ਅਜੇ ਨਹੀਂ ਦੱਸਣਾ, ਅਜੇ ਨਹੀਂ ਦੱਸਣਾ, ਅਜੇ ਨਹੀਂ ਨਹੀਂ ਦੱਸਣਾ।
ਇਮਾਨਦਾਰੀ ਨਾਲ ਦੱਸੂਗਾ, ਇਮਾਨਦਾਰੀ ਨਾਲ ਜਿਹੜੇ ਵੀਰ ਨੇ ਕਮੈਂਟ ਕਰ। ਨਹੀਂ ਘੱਟ ਕਰੋ। ਪ੍ਰਿੰਸ ਆਜ਼ਾਦ।
ਅਜੇ ਨਹੀਂ ਦੱਸਣਾ।
ਪ੍ਰਿੰਸ ਆਜ਼ਾਦ ਵੀਰ ਕਹਿੰਦਾ ਘੱਟ ਕਰੋ ਥੋੜੀ ਜਿਹੀ, ਹਨਾ?
ਅਜੇ ਨਹੀਂ ਦੱਸਣਾ।
ਤੇ ਦੱਸੋ, ਪੁੱਛੋ ਹੁਣ 35 ਭੈਣ ਭਰਾ ਆਪਣੇ ਨਾਲ ਜੁੜੇ ਆ ਤੇ ਦੱਸਿਓ ਸੰਗਤ ਜੀ ਕਿੰਨੀ ਏਜ ਤੁਹਾਨੂੰ ਮੇਰੀ ਲੱਗ ਰਹੀ ਹੈ।
ਲਾਸਟ ਤੇ
ਜੈ ਸ਼੍ਰੀ ਰਾਮ ਯੋਗੇਸ਼ ਸ਼ਰਮਾ। ਹਾਂਜੀ ਜੀ, ਜੈ ਸ਼੍ਰੀ ਰਾਮ। ਰਾਮ ਰਾਮ ਕਰਤਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ। 50 ਭੈਣ ਭਰਾ ਜੁੜ ਗਏ ਇੱਥੇ ਵੀ। ਓਏ ਬੱਲੇ ਸ਼ੇਰਾ। ਦੱਸੋ ਭਲਾ ਕਿੰਨੀ ਉਮਰ ਲੱਗਦੀ ਹੈ ਮੇਰੀ, ਤੇ ਨਾਲੇ ਦੰਦ ਬਾਰੇ ਦੱਸਿਓ ਕਿ।